ਤੋ ਮਨ ਜਿਹੜਾ ਇਹ ਨਾਮ ਦੀ ਸੰਭਾਲ ਕਰੇ, ਸਾਸ ਸਾਸ ਮਨ ਨਾਮ ਸਮਾਰੇ। ਹਰ ਆਉਂਦੇ ਜਾਂਦੇ ਸਾਹ ਨਾਲ ਵੱਧ ਤੋਂ ਵੱਧ, ਥੋੜਾ ਨਹੀਂ, ਪ੍ਰੇਮ ਹੋਵੇ, ਮੈਂ ਵੱਧ ਤੋਂ ਵੱਧ ਵਾਹਿਗੁਰੂ ਮੰਤਰ ਦਾ ਅਭਿਆਸ ਕਰਨਾ ਹੈ, ਮੈਂ ਵੱਧ ਤੋਂ ਵੱਧ ਸ੍ਰੀ ਜਪੁ ਜੀ ਸਾਹਿਬ ਜੀ ਦੇ ਪਾਠ, ਮੂਲ ਮੰਤਰ ਦਾ ਅਭਿਆਸ, ਮੈਂ ਵੱਧ ਤੋਂ ਵੱਧ। ਸੋ ਇਹ ਉਹੀ ਅਭਿਆਸ ਹੈ ਜਿਹੜਾ ਅਭਿਆਸ ਕਰਕੇ ਬਾਬਾ ਦੀਪ ਸਿੰਘ ਜੀ ਦੇ ਬਖਸ਼ਿਸ਼ਾਂ ਹੋਈਆਂ ਨੇ, ਉਹੀ ਜਪੁ ਜੀ ਸਾਹਿਬ ਹੈ। ਇਹ ਉਹੀ ਜਪੁ ਜੀ ਸਾਹਿਬ ਹੈ ਜਿਸ ਜਪੁ ਜੀ ਸਾਹਿਬ ਜੀ ਦੀ ਬਖਸ਼ਿਸ਼ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਤੇ ਹੈ। ਇਹ ਉਹੀ ਜਪੁ ਜੀ ਸਾਹਿਬ ਹੈ ਜਿਸ ਨੂੰ ਪੜ੍ਹ ਕਰਕੇ ਭਾਈ ਦਲਬੀਰ ਸਿੰਘ ਜੀ ਵਰਗੇ ਅਭਿਆਸੀ ਗੁਰਮੁਖ ਵੱਡੇ ਜਿਹੜੇ ਹਨ ਸ਼ਹੀਦ ਇਸ ਸੰਸਾਰ ਤੇ ਪੈਦਾ ਹੋਏ ਹਨ। ਇਸ ਕਰਕੇ ਮੈਂ ਉਹੀ ਮੂਲ ਮੰਤਰ ਹੈ ਜਿਸ ਮੂਲ ਮੰਤਰ ਦਾ ਅਭਿਆਸ ਕਰਕੇ ਗਿਆਨੀ ਕਿਰਪਾਲ ਸਿੰਘ ਜੀ ਵਰਗੇ ਗੁਰਮੁਖਾਂ ਨੇ ਵੱਡੀ ਬਖਸ਼ਿਸ਼ ਇਸ ਦਰ ਤੋਂ ਪ੍ਰਾਪਤ ਕੀਤੀ ਹੈ, ਉਸ ਮੂਲ ਮੰਤਰ ਦੇ ਅਭਿਆਸ ਨੂੰ। ਇਹ ਉਹੀ ਵਾਹਿਗੁਰੂ ਮੰਤਰ ਹੈ ਜਿਸ ਵਾਹਿਗੁਰੂ ਮੰਤਰ ਦਾ ਅਭਿਆਸ ਕਰਕੇ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੇ ਏਡੀ ਵੱਡੀ ਬਖਸ਼ਿਸ਼ ਵਰਤਾਈ ਹੈ ਸੰਸਾਰ ਤੇ।